ਦੁਪਹਿਰਾ ਬਹੁਤ ਹੋਇਆ।
ਹਾਂ, ਨਾਲ ਵਧੀਆ ਹੈ ਤਾਂ ਮੀਂਹ ਕਨੀ ਦਾ ਠੀਕ ਆ ਮੌਸਮ। ਜਿੰਨਾ ਮੀਂਹ ਪੈਂਦਾ ਉਨੀ ਬੱਦਲਵਾਈ ਹੋ ਜਾਂਦੀ।
ਬੱਦਲਵਾਈ ਦਾ ਤਾਂ ਆ, ਗਰਮੀ ਦਾ ਪਤਾ ਨਹੀਂ ਲੱਗਦਾ ਊਂ ਘੱਟ ਗਰਮੀ ਦਾ ਊਂ ਬਹੁਤ ਆ।
ਹਾਂ।
ਚਲ ਮੌਸਮ ਬਦਲਦਾ ਰਹਿੰਦਾ, ਠੰਡਾ ਮੌਸਮ, ਗਰਮ ਮੌਸਮ।
ਹਾਂ ਹਾਂ।
ਇੱਕ ਯਾਰ ਮੱਛਰ ਮੁੱਛਰ ਜਿਹਾ ਸਾਲਾ ਬਹੁਤ ਹੋਇਆ ਪਿਆ।
ਮੱਛਰ ਹੈਗਾ ਵਾ।
ਜਿਹੜੀਆਂ ਆਪਣੇ ਉੱਤੇ ਮਿਰਚਾਂ ਲਾਈਆਂ ਹੋਈਆਂ, ਸਾਲੇ ਪੱਤੀ ਖਾ ਗਏ ਮੱਛਰ ਬਹੁਤ।
ਹਾਂ।
ਹੋਰ।
ਗਾਬਰ ਔਰ ਇਹ ਰੂ ਤਾਂ ਪੈ ਗਿਆ ਆਪਣਾ ਸਾਰਾ ਹਨਾ।
ਹਾਂ, ਸਪਰੇਅ ਹੀ ਕਰਨੀ ਜੇ ਤਾਂ ਪਤਾ ਦੀ।
ਹਾਂ।
ਯਾਰ ਇਹ ਕਹਿਣਾ, ਆਪਣੇ ਮਿਰਚਾਂ ਜਿਹੀਆਂ ਲੱਗ ਰਹੀਆਂ ਲਾਲ ਲੂਲ, ਚਾਰ ਚੂਰ ਪਾ ਤਾਂ ਨਹੀਂ ਚਾਹੀਦੀਆਂ ਕਰਨ ਵਾਸਤੇ।
ਚਾਰ ਚੂਰ ਬਾਅਦ ਚ ਰੱਖ ਲਾਂਗੇ ਮਾੜੀ ਮੋਟੀ।
ਚਲ ਉਹ ਵੀ ਤੋੜਨੀਆਂ ਪੈਣੀਆਂ, ਤਰਾਉਣੀਆਂ ਪੈਣੀਆਂ ਕਹਿ ਕੇ ਸੀ।
ਲੇਬਰ ਮੰਗਾ ਲਾਂਗੇ।
ਹੈਂ?
ਪੁੱਛ ਲਾਂਗੇ ਕੋਈ ਮਿਲਿਆ।
ਹਾਂ, ਪੁੱਛ ਲਾਂਗੇ ਫਿਰ, ਨਹੀਂ ਤੋੜ ਲਾਂਗੇ ਯਾਰ, ਉਹ ਤਾਂ ਠੀਕ ਹੈ।
ਹਾਂ।
ਥੋੜੀ ਨੇ ਆਪਣੇ ਜੋਗਰੀ ਲੱਗ ਜਾਣ।
ਉਹ ਵੀ ਯਾਰ ਵਧੀਆ ਚੱਲ ਰਿਹਾ ਮੁੰਡਾ ਹਨਾ, ਵਧੀਆ ਕੰਮ ਲੱਗ ਗਿਆ।
ਕਿਹੜਾ?
ਗੁਲਾਬ ਸਿੱਧੂ।
ਗੁਲਾਬ ਸਿੱਧੂ ਦਾ ਵਧੀਆ ਹੁੰਦਾ, ਹਾਂ।
ਵਧੀਆ ਗਾਉਂਦਾ ਗਾ।
ਵਧੀਆ ਗਾਣੇ ਆ ਰਹੇ ਨੇ ਮੁੰਡੇ ਦੇ ਉਹਦੇ। ਚੱਲ ਚੱਲ ਠੀਕ ਆ ਫਿਰ, ਮੈਂ ਹੁਣ ਜਾ ਕੇ ਆਵਾਂ ਤੇ ਕੰਮ ਆ ਮੈਨੂੰ।
ਬਾਈ ਇਹ ਨੀ ਗੱਲਾਂ ਕਰ। ਜਾ।
ਪੂਰੇ ਪਿੰਡ 'ਚ ਜਾ ਕੇ ਆਉਣਾ ਕਿਸੇ ਮੁੰਡਾ।
ਜਾ।
ਉਹ ਆਉਣ ਵਾਲਾ ਮੁੰਡਾ, ਉਹਨੂੰ ਦੇਖ ਲਈ ਚੰਗਾ।
ਠੀਕ।
ਜਿਹੜਾ ਆਪਣਾ ਰੱਖਿਆ ਹੋਇਆ ਦਿਹਾੜੀ ਤੇ।
ਠੀਕ ਹੈ।
ਠੀਕ ਹੈ।
ਆ ਜਾ ਬਾਈ ਜਗਜੀਤ।
ਹੋਰ ਵਧੀਆ।
ਠੀਕ ਆ, ਬਹਿ ਜਾ ਕੁਰਸੀ ਲੈ। ਹੋਰ ਸੁਣਾ ਫਿਰ।
ਨਮੇੜਿਆ ਕੰਮ ਦਾ ਉਧਰੋਂ ਪੱਟਾ ਪੱਟਿਆ ਕੱਖ ਜੇ।
ਵਧੀਆ ਰਿਹਾ।
ਵਿੱਚ ਹੀ ਪੱਟ ਤੇ।
ਇਹੋ ਜਿਹੇ ਕੱਪੜਿਆਂ ਚ ਕ- ਉਹ ਕਰੀ ਜਾਂਦੇ ਨੇ।
ਨਾ ਕੀ ਆਇਆ ਮੈਂ ਉਧਰ ਕੰਮ ਗਿਆ ਸੀ।
ਅੱਛਾ। ਹਾਂ, ਕਿਵੇਂ ਆ ਜੀਰੀ ਜੂਰੀ ਉੱਧਰ?
ਵਧੀਆ।
ਸੂਏ ਕਹਿੰਦੇ ਠੀਕ ਆ?
ਹਾਂ, ਠੀਕ ਆ ਸੋਚਣੀ ਦਾ।
ਹਾਂ।
ਕਸੂਰ ਜੇ ਬਾਈ ਕਰਦੇ ਨੇ ਉਧਰ।
ਉਹ ਯਾਰ ਬਾਹ ਕਰਦੇ ਨੇ ਤਾਂ ਯਾਰ, ਸਾਰੀ ਮੱਕੀ ਖਰਾਬ ਕਰਤੀ ਉਹਨਾਂ ਨੇ।
ਹਾਂ, ਕਰੀ ਵੀ ਆ।
ਹੋਰ ਫਿਰਦੀ ਬਹੁਤ ਨੇ, ਉਹਦਾ ਇਧਰੋਂ ਆ ਜਾਂਦੇ ਨੇ, ਸੂਆ ਦਾ ਨੇ ਪੈ ਕੇ ਆਉਣ ਲੱਗ।
ਹਾਂ, ਬਥੇਰੇ ਆ ਹੁਣ।
ਰੋਜ਼ ਰਾਜ ਦੇ।
ਕਿੰਨੀ ਪੇਮੈਂਟ ਦੇਂਗਾ ਯਾਰ?
ਦੋ ਲੱਖ।
ਸਾਲ ਕਰ ਲੇਗਾ?
ਕਰ ਲੂੰਗਾ।
ਅੱਛਾ।
ਵਿੱਚੇ ਡੰਗਰਾਂ ਦਾ, ਵਿੱਚੇ ਖੇਤੀ।
ਅੱਛਾ, ਹਾਂ, ਅਸੀਂ ਵੀ ਕਰਾਇਆ ਕਰਾਂਗੇ ਤੇਰੇ ਨਾਲ।
ਕੋਈ।
ਬਾਕੀ ਉਹ ਪ੍ਰਧਾਨ ਆਇਓ, ਪ੍ਰਧਾਨ ਗਿਆ ਹੁਣ ਕਦੇ ਕੰਮ, ਸ਼ਾਮ ਤੱਕ ਆਊਗਾ। ਜੇ ਨਹੀਂ ਤੇਰੀ ਹੁਣੇ ਗੱਲ ਕਰਾ ਦਾਂ ਮੈਂ।
ਅੱਛਾ।
ਹਾਂ, ਦੇ ਕੀ ਗੱਲ ਹੁੰਦੀ ਹੈ ਫੋਨ ਤੇ, ਉਹ ਗੱਲ ਨਹੀਂ ਬਣਨੀ ਹੈਗੀ।
ਹੂੰ।
ਹੋਰ ਕਿਹੜਾ, ਕਿੱਥੋਂ ਦਾ ਤੂੰ?
ਕਲਿਆਣੇ ਪਿੰਡ ਦਾ ਹੈ।
ਕਲਿਆਣੇ ਦਾ। ਆ ਆ ਜਾਇਆ ਕਰੇਗਾ ਫਿਰ ਆਪਣਾ ਕੰਮ ਤੇ?
ਆ ਜਾ ਕਰੂੰ।
ਚੱਲ ਯਾਰ ਵਧੀਆ, ਸਾਨੂੰ ਬੰਦੇ ਹੈ ਨਹੀਂ ਤੇ ਯਾਰ।
ਪਹਿਲਾਂ ਵੀ ਰੱਖੇ ਸੀ?
ਪਹਿਲਾਂ ਰੱਖੇ ਹੋਏ ਤੇ ਉਹ ਜਵਾਬ ਦੇ ਗਏ ਤੇ।
ਕੰਮ ਨਹੀਂ ਕਰਦੇ?
ਨਾ, ਕੰਮ ਦਾ ਕਰਦੇ ਤੇ।
ਚੱਲ ਠੀਕ ਆ ਭਾਈ, ਹੁਣ ਤਾਂ ਮੈਂ ਘਰੇ ਚੱਲਦਾ, ਫਿਰ ਸ਼ਾਮ ਨੂੰ ਮੋਟਰ ਆਊਗੀ, ਫਿਰ ਮੈਂ ਉੱਥੋਂ ਲਾ ਲੂੰਗਾ।
ਹਾਂ। ਹਾਂ, ਪਾਣੀ ਠੀਕ ਠੀਕ ਹੈ ਜੀ ਰੱਖੀ, ਮੀਂਹ ਮੀਂਹ ਕਣੀ ਤੈਨੂੰ ਪਤਾ ਹੀ ਹੈ ਕਿਹੋ ਜਿਹਾ ਮੌਸਮ ਚੱਲ ਰਿਹਾ ਹੁਣ।
ਠੀਕ ਆ, ਦੋਨੋਂ ਪਾਸੇ ਚਲਾਉਣੀ ਆ?
ਹੈ?
ਮੂਹਰਲੇ ਚ ਵੀ ਚਲਾਉਣਾ?
ਦੇਖ ਕੇ ਸਾਡੇ ਲਈ।
ਚੱਲ ਠੀਕ ਆ।
ਪ੍ਰਧਾਨ ਨੂੰ ਕਹੂੰਗਾ ਮਾਰ ਕੇ ਆਊਗਾ ਗੇੜਾ ਉਹ ਖੇਤ।
ਠੀਕ ਆ, ਮੈਂ ਚੱਲਦਾ। ਪਹਿਲਾਂ ਘਰੇ ਜਾਣਾ, ਫਿਰ ਜਦ ਲਾਈਟ ਆ ਗਈ ਉਦੋਂ ਮੋਟਰ ਤੇ ਬਹਿ ਜਾਊਂਗਾ।
ਸਾਡੀ ਜੁੱਤੀ ਥੱਲੇ ਕੀ ਐ ਜਵਾਨਾ ਜੱਟੀਏ। ਉਹ ਯਾਰ ਆਏ ਨਹੀਂ ਹੈਗਾ ਭਾਈ, ਪਤਾ ਨਹੀਂ ਕਿੱਧਰ ਲੰਘ ਗਏ ਯਾਰ। ਉਹ ਵੀ ਵਗ ਗਿਆ ਆਪਣਾ ਸੀਰੀ ਵਗ ਗਿਆ ਹੋੜਾ, ਬਾਈ ਵੀ ਨਹੀਂ ਆਇਆ।
ਹੋਰ ਜੀ?
ਜਾ ਪੁਰਾਣਾ ਉਹ ਆਇਆ ਸੀ ਯਾਰ ਮੁੰਡਾ ਆਪਣਾ।
ਆ ਗਿਆ ਬੰਦਾ?
ਹਾਂ।
ਪੱਟਿਆ ਕਾ ਕੋਟਾ?
ਹਾਂ, ਨਮੇੜਿਆ ਕੰਮ ਕਰਨਾ ਸਾਰਾ ਮੈਂ। ਹਾਂ।
ਚਲ ਵਧੀਆ ਰਿਹਾ।
ਹਾਂ, ਹੁੰਦਾ ਵਗ ਗਿਆ ਘਰੇ ਉਹ।
ਕਰੇ ਵਗੇ।
ਹਾਂ, ਉਹ ਕਹਿੰਦਾ ਯਾਰ, ਕਹਿੰਦਾ ਮੈਂ ਵੀ ਦੋ ਲੱਖ ਰੁਪਏ ਕਹਿੰਦਾ ਸਾਲ ਕਰ ਲਓ ਆਪਣੇ ਨਾਲ।
ਕਰ ਦੂੰਗਾ।
ਹਾਂ।
ਪੁੱਛ ਲਿਆ ਸੀਗਾ?
ਹਾਂ।
ਚਲੋ ਤਾਂ ਵਧੀਆ ਯਾਰ, ਆਪਣਾ ਬੰਦਾ ਮਿਲ ਗਿਆ।
ਦੋ ਲੱਖ ਚ ਕਹਿੰਦਾ।
ਅੱਛਾ।
ਹਾਂ।
ਪਰ ਕਰ ਲੈਂਦੇ।
ਕਹਿੰਦਾ ਸਾਰਾ ਕਰਿਆ ਕਰੂ ਡੰਗਰ ਡੁੰਗਰਾਂ ਦਾ ਹੈ।
ਬਹਿ ਕੇ ਗੱਲਬਾਤ ਕਰਨੀ, ਲੱਖ ਮੰਗਦਾ?
ਹਾਂ, ਸਾਰਾ ਕੰਮ ਕਰਿਆ ਕਰੂ ਕਹਿੰਦਾ।
ਚੱਕਰ ਦਾ ਨਹੀਂ।
ਹਾਂ।
ਚਲ ਠੀਕ ਆ ਫਿਰ ਤਾਂ, ਦੋ ਲੱਖ ਇਹ ਮਾੜਾ ਨਹੀਂ।
ਹਾਂ।
ਹਨਾ?
ਹਾਂ, ਰੋਟੀ ਪਾਣੀ ਤਾਂ ਆਪਾਂ ਤੋਂ ਲੈ ਜਾ ਕਰੂਗਾ।
ਵਧੀਆ ਬੰਦਾ।
ਰੋਟੀ ਪਾਣੀ ਦਿਆ ਕਰਾਂਗੇ ਉਹਨੂੰ ਦੋ ਦੋ ਤਿੰਨ ਟਾਈਮ।
ਮੁੰਡਾ ਕੰਮ ਤਾਂ ਵਧੀਆ ਕਰਦਾ ਹੋਇਆ ਨਾ।
ਹਾਂ।
ਉਹ ਪੈਸੇ
ਹੁਣੀ ਗਿਆ, ਤੇਰੇ ਮੂਹਰੀ ਗਿਆ ਉਹ, ਪੰਜ ਦਸ ਹੋ ਗਏ ਦੋ ਮੁੱਕ।
ਇੱਧਰ ਨਹੀਂ ਇੱਧਰ ਨਹੀਂ ਆਇਆ।
ਉਹ ਇੱਧਰ ਨੂੰ ਲੰਘ ਗਿਆ ਹੋਣਾ ਫਿਰ, ਪੂਈ ਵਾਲੀ ਸਾਈਡ ਨੂੰ ਲੰਘ ਗਿਆ ਹੋਣਾ ਉਹ। ਤੇ ਇੱਧਰੋਂ ਆਇਆ।
ਠੀਕ ਹੈ ਨਾ, ਰੋਟੀ ਰਾਟੀ ਦਾ ਤਾਂ ਨਹੀਂ, ਰੋਟੀ ਪਾਣੀ ਦਾ ਵਧੀਆ।
ਨਾ ਕਰੀ ਨੀ ਗੱਲ, ਆਪਾਂ ਜਦੋਂ ਆ ਗਿਆ ਫੇਰ ਕਰਾਂਗੇ ਗੱਲ, ਹੁਣ ਤਾਂ ਲੱਗ ਗਿਆ ਉਹ। ਉਹ ਕਹਿੰਦਾ ਘਰੇ ਜਾਣਾ, ਪਤਾ ਨੀ ਕਿੱਥੇ ਜਾਣਾ ਹੁਣ। ਹਾਂ।
ਚਲੋ ਵਧੀਆ ਚੱਲ।
ਹਾਂ।
ਲੋੜ ਤਾਂ ਹੈਗੀ
ਤੂੰ ਕਿੱਧਰ ਗਿਆ ਸੀ?
ਆ ਯਾਰ, ਇੱਧਰ ਚਲੇ ਜਾਂਦੇ।
ਹੈਂ?
ਤਾਂ ਇਹਦਾ ਨਿਬੜ ਗਿਆ ਜੀਰੀ ਜੂਰੀ ਦਾ ਹੁਣ ਆਪਣਾ।
ਹਾਂ, ਪੱਕਾ ਵੀ ਇੱਧਰ ਤੇ ਚੱਲ ਮੰਗਵਾ ਲਾਂਗੇ, ਦੇਖਦੇ ਹਾਂ ਫਿਰ ਲੇਬਰ ਪੁੱਛਾਂਗੇ ਕੋਈ।
ਹਾਂ।
ਪਰ ਕੀ।
ਹਾਂ। ਉਹਦਾ ਕਹਿ ਰਹੀ, ਕਹਿੰਦਾ ਮਾ ਪਾਣੀ ਪੂਣੀ ਠੀਕ ਹੀ ਰੱਖੀ ਵਾਲੇ, ਮਾ ਮੀਂਹ ਕਣੀ ਦਾ ਪਤਾ ਨਹੀਂ ਹੈਗਾ, ਵੱਧ ਵੀ ਆ ਜਾਂਦਾ ਘੱਟ ਵੀ।
ਚਾਰ ਪਾਏ ਬਾਅਦ ਹੁਣ ਨਹੀਂ ਹਟਦਾ, ਥੋੜਾ ਗਿੱਲਾ ਪੈ
ਉੱਥੇ ਯਾਰ ਉਹ ਕਹਿੰਦਾ ਜਾਨਵਰਾਂ ਨੇ ਗੰਦ ਪਾ ਰੱਖਿਆ, ਕਹਿੰਦੇ ਉੱਥੇ ਫਿਰਦੇ ਨੇ।
ਕਿੱਥੇ?
ਰੋਜ਼ ਰਾਜ ਜੇ ਫਿਰਦੇ ਨੇ ਇਹ।
ਬਹੁਤ ਦੂਰ ਦੀ ਬਹੁਤ ਫਿਰਦੀ ਮੱਕੀ ਆ।
ਹੋਰ। ਆਪਣੀ ਨਹਿਰ ਲਵੇ ਲਵੇ ਨੇ, ਨਹਿਰ ਕਰਕੇ ਆਉਂਦੇ ਨੇ। ਹਾਂ।
ਉਹ ਯਾਰ ਐਂ ਆ, ਹੁਣ ਗਿੱਲੀ ਪਈ ਆ ਭਾਈ ਤੱਕ ਤਾਂ। ਜੇ ਆਪਾਂ ਟਰੈਕਟਰ ਤੇ ਗੱਡੂ ਯਾਰ, ਧੁੱਪ ਮਾੜੀ ਜਿਹੀ ਲਾ ਕੇ ਚੱਲ ਪੈਂਦੀ ਆ।
ਹਾਂ। ਹਾਂ।
ਉਹ
ਬੁੱਸਣੀ ਪਊਗਾ ਇਹ ਵੀ ਯਾਰ ਬੰਦਾ ਕੋਈ ਮਸ਼ੀਨ ਮਸੂਨ ਵਾਲਾ।
ਮੱਛੀ ਨਾਲ ਤਾਂ ਹੈਗਾ ਮੁੰਡਾ।
ਹੈ, ਉਹਨੂੰ ਕਹਿ ਦਾਂਗੇ।
ਕੀ ਪੁੱਛਣਾ।
ਹਾਂ। ਚੱਲ ਯਾਰ ਇਹਦਾ ਉਹ ਮੀਂਹ ਕਣੀ ਜਦੋਂ ਠੀਕ ਆ ਹੁਣ। ਹੁਣ ਮੈਂ ਕਿਹਾ ਦੀ ਮੈਂ ਦੇਖ ਦੂਖ ਕੇ ਲਾ ਲਈ ਪਾਣੀ ਪੂਣੀ।
ਹਾਂ, ਮੀਂਹ ਦਾ ਕੋਈ ਪਤਾ ਨਹੀਂ।
ਔਰ ਆਪਾਂ ਯਾਰ ਆਹ ਪਹਿਲਾਂ ਪਾ ਜਾਂਦੇ ਆਪਾਂ ਵਧੀਆ ਰਹਿੰਦੇ।
ਕਿ
ਪਹਿਲਾਂ ਮੌਸਮ ਠੀਕ ਸੀ, ਚਾਰ ਪਹਿਲਾਂ ਪਾ ਦਿੰਦੇ।
ਚਾਰ ਵੇਲੇ ਮੱਕੀ ਨਾਲ ਕੱਚੀ ਦੀ ਗੱਲ। ਚਾਰ ਤਾਂ ਕੋਈ ਨਹੀਂ ਪਾਈ ਜੂਗਾ, ਟਰੈਕਟਰ ਕਿਹੜਾ ਸਰਦੇ ਮੈਨੂੰ ਪਤਾ ਹੈ।
ਹੋਰ।
ਛੋਟੇ ਰਹਿ ਗਏ ਨੇ ਅੱਜ ਕੱਲ੍ਹ ਸਮਰਾਜ ਚੱਲ ਰਿਹਾ।
ਹਾਂ। ਹਾਂ।
ਇਹ ਉਹ ਗੱਲ ਕਰਦੇ ਨੇ, ਉਹ ਨਹੀਂ ਕਰਦੇ ਹੁਣ ਤੇ ਉਹ ਤਾਂ ਪਾ ਦਾਂਗੇ ਕੋਈ।
ਹਾਂ। ਚੱਲ ਵਧੀਆ ਇੰਨਾ ਕੁ ਜਿਹੜਾ ਜਿੰਨਾ ਕੰਮ ਲੱਭੜ ਗਿਆ ਠੀਕ ਆ ਹੁਣ ਆਪਣਾ। ਹਾਂ, ਆਪਾਂ ਹੁਣ ਚੱਲਣ ਘੁੰਮਣ ਚੱਲਦਾ ਪ੍ਰਧਾਨ ਕਿਤੇ ਆਪਾਂ।
ਉਹ ਯਾਰ ਹੈ ਜੀ ਦਾ ਮਾੜਾ ਜਿਹਾ ਚੱਲ ਪੜਦੇ ਆ ਮਾੜਾ ਜਿਹਾ ਫਿਰ ਚੱਲਾਂਗੇ।
ਹਾਂ, ਕੰਮ ਕਾਰ ਤਾਂ ਹੁੰਦੀ ਰਹਿਣਗੇ, ਆਪਾਂ ਇੱਧਰ ਚੱਲਦਾ ਘੁੰਮਣ ਹੁਣ ਕਿਧਰੇ।
ਉੱਧਰ ਵੀ ਨਾ।
ਇੱਧਰ ਚੱਲਦੇ ਆ ਘੁੰਮਣ, ਮਨਾਲੀ ਮਨੂਲੀ ਚੱਲਦੇ ਆ। ਹਾਂ।
ਇਹ ਤਾਂ ਕੋਈ ਜਾਇਆ ਨਾ ਕਿੱਥੇ ਜਾ, ਤੂੰ ਘੁੰਮੇ ਜਾਇਆ ਕਿਤੇ ਜਾਣਾ।
ਦੇਖਦੇ ਆ, ਮੈਂ ਵੀ ਤੈਨੂੰ ਪਤਾ ਜਾ ਨਹੀਂ ਸਕਦਾ।
ਹੋਰ ਯਾਰ ਮੈਂ ਤਾਂ ਬਾਹਰ
ਹਾਂ, ਆਪਣਾ ਘਰੇ ਨਹੀਂ ਸਰਦਾ।
ਜੀ ਤਾਂ ਯਾਰ ਸਾਰੇ ਦਾ ਘੁੰਮਣ ਪਰ
ਹਾਂ। ਹਾਂ।
ਬਾਕੀ ਪੈਸੇ ਚਾਹੀਦੇ ਆਪਾਂ ਜਾਂਦੇ ਆਪਣੇ ਚਾਹੇ ਚਾਰ ਪਾਉਣਾ ਪੈਦਲ
ਹਾਂ। ਕੰਮ ਦਾ ਬਹੁਤ ਪਿਆ ਬੜਾ। ਮਾਂ ਜਾਏ ਆਉਂਦੇ ਕਿਤੇ ਮੱਥਾ ਮੁੱਥਾ ਟੇਕ ਕੇ ਆਉਂਦੇ।
ਪੂਰੇ ਤੇ ਜਾਵਾਂਗੇ।
ਹੋਰ ਕੰਮ ਤਾਂ ਹੁੰਦੇ ਹੀ ਰਹਿੰਦੇ ਨੇ।
ਆਪਾਂ ਉੱਤੇ ਜਾਵਾਂਗੇ ਨਾ।
ਹਾਂ।
ਜਾ ਕੇ ਕਰਨਾ ਹਾਂ।
ਯਾਤਰਾ ਤੇ ਚੱਲਾਂਗੇ। ਹਾਂ। ਤੁਸੀਂ ਕਹੇ ਜੇ ਉੱਥੇ ਜਾ ਕੇ ਆਦੀ ਪ੍ਰਧਾਨ ਤੋਂ ਇੱਧਰ ਕੇਦਾਰਨਾਥ ਗਏ ਨੀ, ਕਿੱਧਰ ਗਏ ਸੀ?
ਆਇਆ ਪਿੱਛੇ ਨਾ ਜਾਂਦੀ ਹਰ ਹਰ ਥਾਂ ਜਾਂਦੀ।
ਕਿੱਥੇ? ਹਰਿਦੁਆਰ ਗਏ ਤੇ।
ਬਹੁਤ ਵਧੀਆ ਮੌਸਮ ਹੈ।
ਉੱਥੇ ਤਾਂ ਬਹੁਤ ਭੀੜ ਹੋਣੀ ਫਿਰ ਹਨਾ।
ਇਹ ਤਾਂ ਉੱਥੇ ਬਹੁਤ ਆ।
ਹਾਂ। ਉਹ ਦੋਸਤਾਂ ਨਾਲ ਗਿਆ ਹੁਣ ਆਪਦੇ ਨਾਲ ਐ।
ਹਾਂ।
ਖਾਸਾ ਲੰਬਾ ਕਾ ਤੇ ਗੱਡੀ 'ਚ ਗਏ ਤੇ।
ਦਿੱਲੀ।
ਅੱਛਾ।
ਬਹੁਤ ਵਧੀਆ ਮੌਸਮ ਹੈ।
ਮੌਸਮ ਦਾ ਵਧੀਆ।
ਉੱਪਰ ਤਾਂ ਆਪਣੇ ਥੱਲੇ ਚੱਲਦੀ ਟ੍ਰੇਨਾਂ, ਉੱਥੇ ਤਾਂ ਉੱਪਰ ਚੱਲਦੀਆਂ ਨੇ, ਪਹਾੜੀ ਦਾ ਅੰਦਰ ਉੱਪਰ ਗ੍ਰੀਨ ਲਾਈਨ ਆਵੇ ਜਿਵੇਂ ਦੂਰ ਟ੍ਰੇਨ ਦੀ।
ਜੇ ਗਰਜੇ ਫੇਰ?
ਲਓ ਦੀ ਲੱਗਦੀ ਆ ਉੱਪਰ ਢਾਬੇ ਤੇ ਬੈਠੇ ਉੱਥੇ।
ਹਾਂ।
ਢਾਬੇ ਦੇ ਉੱਪਰ ਦੀ ਸੀ ਜਿਹੜੀ ਲਓ।
ਹੈ।
ਹੋਰ ਲਵੋ ਦੀ ਲੱਗਦੀ ਤਾਂ ਆਇਆ ਵਾ ਆਇਆ ਹਾਲ ਦੇ ਪਤਾ ਨਹੀਂ ਪਹਾੜ ਦੀ।
ਦੇਖ ਲਾ ਫਿਰ ਉਹ ਵੀ ਹਨਾ ਕਿਵੇਂ ਚੱਲਦੀ ਨੇ।
ਜੇਕਰ ਉਹਨਾਂ ਦਾ ਚਲਾਉਂਦੀ।
ਹਾਂ। ਜਾਲਾ ਵੜ ਫਿਰ ਖੇਤ ਕਣੀ ਜਾ ਕੇ ਆਈਏ ਕਿ ਨਾ?
ਤੇ ਮੈਂ ਦੇਖਾਂ ਬਾਰ ਵਾਰ
ਹਾਂ, ਜਾ ਆਵਾਂਗੇ ਫੇਰ ਆਪਾਂ।
ਤੇ ਮਾਰਿਆ ਮੈਂ ਗੇੜਾ।
ਹਾਂ, ਕਣੀਆਂ ਵੀ ਆ ਰਹੀਆਂ ਨਾਲ ਇੱਧਰ। ਮੌਸਮ ਦਾ ਫੇਰ ਉਹ ਵੀ ਹੋ ਗਿਆ।
ਚੱਲ ਠੀਕ ਆ ਫਿਰ।
ਉਧਰ ਮਾਰਿਆ ਦੀ ਗੇੜਾ ਬਾਗਲ ਚ।
ਬਾਦਲ ਜੀ ਕਰਦੇ ਨਹੀਂ ਦੋ ਬਾਰ ਕੋ।
ਹਾਂ, ਕੱਖ ਕੁੱਖ ਦਾ ਪਾ ਦੇ ਦੇ ਉਹਨੂੰ।
ਹਾਂ, ਬਸ ਬਸ।
ਹਾਂ।
ਉਹ ਕੀ ਕਹਿੰਦਾ ਆਪਣਾ ਜਾਊਗਾ ਉੱਥੇ?
ਨਾ, ਉਹਦਾ ਵਗ ਗਿਆ ਘਰੇ।
ਮੋਟਰ ਤੇ ਜਾਂਦਾ ਨਹੀਂ?
ਨਾ, ਜਾਣਾ ਹੋਣਾ ਕਿਤੇ, ਉਹਦੇ ਤਿਆਰ ਜਾ ਹੋਇਆ ਫਿਰਦੇ ਦੇ ਕੱਪੜੇ ਲਾ।
ਮਾਰਿਆ ਮੈਂ ਗੇੜਾ ਫਿਰ ਟਾਈਮ ਬਹੁਤ ਹੋ
ਕਿਤੇ?
ਖੇਤ ਜਾਇਆ।
ਜਾ ਆਵਾਂਗੇ ਹੁਣ।
ਮੋਟਰ ਮਾਟਰ ਦੀ ਗੱਲ।
ਉਹ ਕਹਿੰਦਾ ਆਥਣੇ ਜਾਊਂਗਾ ਮੈਂ।
ਜਾਊਗਾ ਤੂੰ?
ਹਾਂ, ਆਥਣੇ ਕਹਿੰਦਾ ਮੈਂ ਜਾਊਂਗਾ।
ਉਹਦਾ ਬੜੀ ਮਾਰ ਦੇ।
ਹਾਂ, ਨਾ ਹੁਣ ਨਾ ਭੱਜ ਗਈ ਹੋਣੀ ਲਾਈਟ, ਸਵੇਰੇ ਆਉਂਦੀ ਆ।
ਨਾ ਚੱਲ ਗਿਆ।
ਹਾਂ ਹਾਂ।